ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੁਜੱਦਦ ਹਜ਼ਰਤ ਇਮਾਮ ਰਵਾਨੀ ਮਹਿਬੂਬ ਸੁਬਾਨੀ, ਇਹ ਮੁਨੱਵਰ ਅਲ ਮੁਜੱਦਦ ਅਲ ਅਫਸਾਨੀ ਦੇ ਔਰ ਸ਼ੇਖ ਅਹਿਮਦ ਫਾਰੂਕੀ ਸਰਹੰਦੀ ਦੀ ਦਰਗਾਹ ਹੈ ਤੇ ਇਹਨੂੰ ਅਸੀਂ ਰੋਜ਼ਾ ਸ਼ਰੀਫ਼ ਕਹਿੰਦੇ। ਇਹਨਾਂ ਕਰਕੇ ਨਾ ਇਸ ਸ਼ਹਿਰ ਦਾ ਨਾਮ ਹੈ ਜਿਹੜਾ, ਉਹਨੂੰ ਸਰਹੰਦ ਸ਼ਰੀਫ ਵੀ ਕਿਹਾ ਜਾਂਦਾ। ਜਿੱਥੇ ਅਸੀਂ ਫ਼ਤਹਿਗੜ੍ਹ ਸਾਹਿਬ ਕਹਿੰਦੇ ਹਾਂ, ਉੱਥੇ ਸਰਹੰਦ ਸ਼ਰੀਫ ਵੀ ਕਹਿੰਦੇ ਇਹਨੂੰ। ਸਾਰਹੰਦ ਵੀ ਇਸ ਸ਼ਹਿਰ ਦਾ ਨਾਂ ਰਿਹਾ ਹੈ ਤੇ ਇਸ ਸ਼ਹਿਰ ਦਾ ਨਾਂ ਕਿਸੇ ਜ਼ਮਾਨੇ 'ਚ ਸੂਦਪੁਰਾ ਵੀ ਰਿਹਾ ਹੈ। ਠੀਕ ਹੈ ਜੀ। ਮੁਜੱਦਦ ਅਲ ਅਫਸਾਨੀ ਦੀ ਦਰਗਾਹ ਹੈ ਤੇ ਆਪਾਂ ਚੱਲਾਂਗੇ ਅੰਦਰ, ਦੇਖਾਂਗੇ ਕੀ ਕੁਛ ਹੈ। ਠੀਕ ਹੈ ਜੀ। ਇਸ ਵਕਤ ਅਸੀਂ ਖੜੇ ਹਾਂ ਅੰਦਰ ਰੋਜ਼ਾ ਸ਼ਰੀਫ਼ ਤੇ, ਤੇ ਮੇਨ ਗੈਲਰੀ ਹੈ ਮੇਨ ਗੇਟ ਤੋਂ। ਠੀਕ ਹੈ ਜੀ। ਇਹ ਗੇਟ ਹੈ ਅੰਦਰ ਤੋਂ ਇਦਾਂ ਦਾ ਦਿਖਾਈ ਦੇ ਰਿਹਾ ਰੋਜ਼ਾ ਸ਼ਰੀਫ਼ ਸਰਹੰਦ। ਠੀਕ ਹੈ ਜੀ। ਇੱਕ ਛੋਟੀ ਜਿਹੀ ਮਾਰਕੀਟ ਹੈ ਇਹਦੇ ਵਿੱਚ ਬਣੀ ਵੀ। ਠੀਕ ਹੈ ਜੀ। ਅਸੀਂ ਹੋਰ ਅੰਦਰ ਆ ਗਏ ਨੇ। ਠੀਕ ਹੈ। ਹਾਂ, ਰੋਜ਼ਾ ਸ਼ਰੀਫ਼ ਸਰਹੰਦ। ਠੀਕ ਹੈ ਜੀ। ਅਸੀਂ ਵੱਧ ਰਹੇ ਹਾਂ ਇੱਕ ਹੋਰ ਗੇਟ ਵੱਲ। ਤੇ ਲੰਗਰ ਹਾਲ। ਰੋਜ਼ਾ ਸ਼ਰੀਫ਼ ਦੇ ਅੰਦਰ ਤੁਸੀਂ ਦੋ ਕਬਰਾਂ ਇਹ ਦੇਖ ਰਹੇ ਹੋ ਤੇ ਸਾਨੂੰ ਨਹੀਂ ਪਤਾ ਕਿੰਨਾਂ ਦੀਆਂ ਹੋਣਗੀਆਂ ਇਹ। ਠੀਕ ਹੈ ਜੀ। ਇਹ ਹਾਲ ਹੈ ਜਿਹਦੇ ਅੰਦਰ ਨਮਾਜ਼ ਵਗੈਰਾ ਅਦਾ ਕੀਤੀ ਜਾਂਦੀ ਹੈ। ਠੀਕ ਹੈ ਜੀ। ਆਪਾਂ ਇਸ ਗੇਟ ਦੇ ਅੰਦਰ ਜਾਵਾਂਗੇ। ਠੀਕ ਹੈ ਜੀ। ਇਹ ਕਬਰਾਂ ਨੇ ਅੰਦਰ ਇਸ ਟਾਈਮ। ਤੇ ਇੱਕ ਇਹ ਗੇਟ ਦੇਖ ਰਹੇ ਹਾਂ, ਇਹਦੇ ਅੰਦਰ ਕਬਰ ਹੈ ਮੁਜੱਦਦ ਅਲ ਅਫਸਾਨੀ ਜੀ ਦੀ। ਠੀਕ ਹੈ, ਆਪਾਂ ਉਹ ਕਬਰ ਵੀ ਦੇਖਾਂਗੇ।
ਇਹ ਮੇਨ ਗੇਟ ਹੈ। ਅੱਗੇ ਤੁਸੀਂ ਦੇਖ ਰਹੇ ਹੋ, ਔਰਤਾਂ ਦਾ ਅੰਦਰ ਜਾਣਾ ਸਖਤ ਮਨਾ ਹੈ, ਬਾਹਰ ਲਿਖ ਕੇ ਲਾਇਆ ਹੋਇਆ ਹੈ। ਤੇ ਅੰਦਰ ਮੁਜੱਦਦ ਅਲਫ਼ ਸਾਨੀ ਜੀ ਦੀਆਂ ਦਰਗਾਹਾਂ, ਠੀਕ ਹੈ ਜੀ। ਕੁਛ ਦਰਗਾਹਾਂ ਇਹ ਹੈ, ਕਬਰਾਂ ਨੇ ਜੋ ਇਸ ਤਰਫ ਹੈ ਤੇ ਕੁਛ ਇਸ ਤਰਫ ਨੇ, ਠੀਕ ਹੈ ਜੀ। ਤੇ ਕੁਛ ਇਸ ਦੇ ਅੰਦਰ ਨੇ। ਹਨੇਰਾ ਇਸ ਟਾਈਮ ਇਸ ਅੰਦਰ ਹੋਇਆ ਵਾ, ਠੀਕ ਹੈ ਜੀ। ਤੁਸੀਂ ਅੰਦਰ ਦੇ ਦ੍ਰਿਸ਼ ਦੇਖ ਰਹੇ ਹੋ, ਰੋਜ਼ਾ ਸ਼ਰੀਫ਼ ਸਰਹਿੰਦ, ਸਰਹਿੰਦ ਸ਼ਰੀਫ ਵੀ ਇਹਨੂੰ ਕਹਿੰਦੇ, ਠੀਕ ਹੈ ਜੀ। ਇੱਧਰ ਵੀ ਕਬਰਾਂ ਨੇ ਦੂਰ ਤੱਕ। ਹਨੇਰਾ ਇਸ ਟਾਈਮ ਇੱਥੇ, ਠੀਕ ਹੈ ਜੀ। ਇੱਕ ਇਹ ਕਬਰ ਹੈ, ਹਜ਼ਰਤ ਉਲ ਅਰਫੀਨ ਪੀਰ ਹਜ਼ਰਤ ਅਬੂ ਜੇਗਮ ਮੁਹੰਮਦ ਰਿਜ਼ਵੀ ਕਰੀਮ ਕਾਦਰੀ ਨਕਸ਼ਬੰਦੀ ਚਿਸ਼ਤੀ ਅਲ ਮੁਜੱਦਦੀ ਅਲ ਜੁਵੇਰੀ, ਢਾਕਾ, ਬੰਗਲਾਦੇਸ਼।
ਇਸ ਦਰਗਾਹ ਜਿਹੜੀ ਬਣਾਈ ਗਈ ਹੈ, ਇਹ 1972 ਦੇ ਵਿੱਚ AD ਦੇ ਵਿੱਚ ਬਣੀ ਹੈ। ਇਹ ਤੁਸੀਂ ਪੜ੍ਹ ਰਹੇ ਹੋ, ਠੀਕ ਹੈ ਜੀ। ਇਹ ਦਰਗਾਹ ਕਬਰ, ਠੀਕ ਹੈ। ਇਸ ਦਾ ਸੰਬੰਧ ਹੈ ਬੰਗਲਾਦੇਸ਼ ਦੇ ਨਾਲ। ਦੱਸ ਦੇਣਾ ਚਾਹੁੰਦਾ, ਇਸ ਜਗ੍ਹਾ 'ਤੇ ਹਰ ਕੰਟਰੀ ਦਾ ਵਿਅਕਤੀ ਜੋ ਇਸਲਾਮ ਦੇ ਵਿੱਚ ਵਿਸ਼ਵਾਸ ਰੱਖਦਾ, ਇੱਥੇ ਆਉਂਦਾ ਹੈ, ਠੀਕ ਹੈ ਜੀ। ਮਿੰਨੀ ਮਦੀਨਾ ਵੀ ਕਿਹਾ ਜਾਂਦਾ ਇਸ ਜਗ੍ਹਾ ਨੂੰ, ਇਸ ਪਵਿੱਤਰ ਜਗ੍ਹਾ ਨੂੰ। ਰੋਜ਼ਾ ਸ਼ਰੀਫ਼ ਦੇ ਅੰਦਰ ਨਾ ਇਹ ਕਬਰਾਂ ਨੇ। ਇਹ ਜੋ ਕਬਰਾਂ ਨਾ, ਇਹ ਬਹੁਤ ਹੀ ਫੇਮਸ ਇਨਸਾਨਾਂ ਦੀਆਂ ਕਬਰਾਂ ਨੇ। ਅਫਗਾਨਿਸਤਾਨ ਦੇ ਰਾਜੇ ਮਹਾਰਾਜਿਆਂ ਦੀਆਂ ਤੇ ਇੱਥੇ ਬਹੁਤ ਕਬਰਾਂ ਨੇ, ਠੀਕ ਹੈ ਜੀ। ਇੱਕ ਇਹ ਆਪਾਂ ਉੱਪਰ ਜਾ ਕੇ ਦੇਖਾਂਗੇ ਕੀ ਕੁਛ ਹੈ। ਥੋੜ੍ਹਾ ਚੜ੍ਹਾਈ ਚੜ੍ਹ ਕੇ ਹੈ, ਠੀਕ ਹੈ ਜੀ। ਇਹ ਤੁਸੀਂ ਵਿਊ ਦੇਖ ਰਹੇ ਹੋ ਬਿਲਕੁਲ ਅੰਦਰ ਦੇ। ਇਹ ਕਬਰਾਂ ਨੇ। ਇੱਕ ਹੋਰ ਕਬਰਾਂ ਦੇ ਵਿੱਚ ਆਪਾਂ ਹੋਰ ਚੱਲਾਂਗੇ, ਕਿਉਂਕਿ ਦੂਜੀ ਸਾਈਡ ਜਾਣਾ ਆਪਾਂ ਨੇ, ਉਹਦਾ ਰਸਤਾ ਹੋਰ ਹੈ। ਇੱਕ ਇਹ ਰੂਮ ਹੈ, ਉਰਦੂ ਲਿਖਿਆ ਵਾ, ਕਿਹੜੀ ਭਾਸ਼ਾ ਲਿਖੀ ਹੋਈ ਹੈ, ਲੇਕਿਨ ਅਸੀਂ ਪੜ੍ਹ ਨਹੀਂ ਸਕਦੇ। ਇਸ ਰੂਮ ਦੇ ਅੰਦਰ ਵੀ ਦੋ ਕਬਰਾਂ ਨੇ, ਠੀਕ ਹੈ ਜੀ। ਤੇ ਇੱਧਰ ਫਿਰ ਕਬਰਾਂ ਹੀ ਕਬਰਾਂ ਨੇ, ਠੀਕ ਹੈ ਜੀ। ਦੂਰ ਤੱਕ ਜਿੱਥੇ ਤੱਕ ਵੀ ਨਿਗਾਹ ਮਾਰੋ, ਕਬਰਾਂ ਹੀ ਦਿਖਾਈ ਦਿੰਦੀਆਂ ਜੀ, ਠੀਕ ਹੈ ਜੀ। ਰੋਜ਼ਾ ਸ਼ਰੀਫ਼ ਸਰਹਿੰਦ, ਸਰਹਿੰਦ ਸ਼ਰੀਫ਼ ਵੀ ਕਹਿੰਦੇ ਇਹਨੂੰ, ਠੀਕ ਹੈ ਜੀ। ਮੁਜੱਦਦ ਅਲਫ਼ ਸਾਨੀ ਦੀ ਦਰਗਾਹ ਇਹ ਹੈ। ਹੁਣ ਅਸੀਂ ਨਾ ਇਹ ਕਿਲ੍ਹਾ ਟਾਈਪ ਹੈ, ਇਹਦੇ ਉੱਪਰ ਜਾਣਾ, ਇਹ ਪੌੜੀਆਂ ਚੜ੍ਹਨ, ਪੌੜੀਆਂ ਚੜ੍ਹ ਕੇ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿ ਹੋਰ ਕੀ ਕੁਛ ਹੈ। ਅੱਜ ਮੇਰੀ ਲੱਤ ਵੀ ਦੁਖ ਰਹੀ ਹੈ। ਬੱਲੇ ਬੱਲੇ। ਇਹ ਅੰਦਰ ਦੀਆਂ ਦਰਗਾਹਾਂ ਨੇ ਤੇ ਲੌਕ ਲੱਗਿਆ ਹੋਇਆ, ਕੋਈ ਹੋਰ ਦਰਵਾਜ਼ਾ ਹੋਏਗਾ, ਆਪਾਂ ਜਾ ਕੇ ਦੇਖ ਲੈਂਦੇ। ਇਹ ਕੁੱਤੇ ਹਾਲ ਬਣਾਇਆ ਵਾ ਅੰਦਰ, ਠੀਕ ਹੈ ਜੀ।
ਇਹ ਕਬਰਾਂ ਨੇ ਉੱਤੋਂ ਦਿਖਾਈ ਦੇ ਰਹੀਆਂ, ਮੈਂ ਇਸ ਟਾਈਮ ਛੱਤ 'ਤੇ। ਇੱਧਰੋਂ ਵੀ ਦਿਖਦੀਆਂ ਇਹ। ਠੀਕ ਹੈ ਜੀ। ਛੱਤ ਉੱਪਰ ਤੇ ਕਈ ਕਬਰਾਂ ਦਿਖਾਈ ਦੇ ਰਹੀਆਂ, ਤੁਸੀਂ ਦੇਖ ਰਹੇ ਹੋ ਰੋਜ਼ਾ ਸ਼ਰੀਫ਼ ਸਰਹਿੰਦ। ਠੀਕ ਹੈ ਜੀ। ਮੁਜੱਦਦ ਅਲਫ਼ ਸਾਨੀ ਜੀ ਦਾ ਦਰਗਾਹ ਨੇ। ਤੇ ਮੈਂ ਐਕਚੁਅਲੀ ਇਹਨਾਂ ਦੇ ਅੰਦਰ ਜਾਣਾ ਚਾਹੁੰਦਾ ਸੀ, ਚਲੋ ਤੁਹਾਨੂੰ ਇੱਥੋਂ ਹੀ ਦਿਖਾ ਦਿੰਦਾ। ਤਿੰਨ ਕਬਰਾਂ ਨੇ ਜੀ ਇਹ। ਹੁਣ ਦੂਜੇ ਦਰਵਾਜ਼ੇ ਦੀ ਜਾ ਕੇ ਦਿਖਾਉਂਦਾ ਤੁਹਾਨੂੰ। ਜਾਲੀ ਤੇ ਇਹਦੇ ਵਿੱਚ ਤਿੰਨ ਕਬਰਾਂ ਨੇ। ਠੀਕ ਹੈ ਜੀ। ਇਹ ਬਿਲਕੁਲ ਉੱਪਰ ਹੈ ਇਹ। ਮੈਂ ਪੌੜੀਆਂ ਚੜ੍ਹ ਕੇ ਆਇਆ ਨਾ, ਇੱਥੇ ਦਿਖਦੀਆਂ ਇਹ। ਠੀਕ ਹੈ ਜੀ। ਲੋਕ ਲੱਗੇ ਹੋਏ, ਇਸ ਕਰਕੇ ਥੋੜ੍ਹਾ ਜਾਣਾ ਅੰਦਰ ਮੁਸ਼ਕਿਲ ਹੈ। ਤੁਸੀਂ ਦੇਖ ਰਹੇ ਹੋ ਤਿੰਨ ਕਬਰਾਂ ਹੈਗੀਆਂ। ਹਿਜਰੀ ਵਿੱਚ ਬਾਦਸ਼ਾਹ ਜਹਾਂਗੀਰ ਨੇ ਮਸਜਿਦਾਂ ਨੂੰ ਖਤਮ ਕਰ ਦਿੱਤਾ ਤੇ ਆਪਣਾ ਨਵਾਂ ਕਾਨੂੰਨ ਸ਼ੁਰੂ ਕੀਤਾ ਤਾ, ਜਿਹੜਾ ਇਸਲਾਮ ਦੇ ਖਿਲਾਫ ਜਾ ਰਿਹਾ ਤਾ। ਖੁਦ ਨੂੰ ਖੁਦਾ ਸਮਝਣ ਲੱਗ ਪਿਆ ਤਾਂ ਲੋਕਾਂ ਨੂੰ ਕਹਿਣ ਕਿ ਮੈਨੂੰ ਸਜਦਾ ਕਰੋ। ਤਾਂ ਉਸ ਵਕਤ ਮੁਜੱਦਦ ਅਲਫ਼ ਸਾਨੀ ਇਸ ਜਗ੍ਹਾ 'ਤੇ ਆਏ ਤੇ ਉਹਨਾਂ ਦੇ ਨਾਲ ਲੋਕਾਂ ਦਾ ਲਗਾਅ ਬਹੁਤ ਜੁੜ ਰਿਹਾ ਤਾ। ਤਾਂ ਜਹਾਂਗੀਰ ਨੂੰ ਹੰਕਾਰ ਹੋ ਗਿਆ। ਜਹਾਂਗੀਰ ਕਹਿੰਦਾ ਸੀ ਵੀ ਮੁਜੱਦਦ ਅਲਫ਼ ਸਾਨੀ ਮੈਨੂੰ ਸਜਦਾ ਕਰਨ, ਮੇਰੇ ਅੱਗੇ ਨੀਵਾਂ ਹੋ ਕੇ ਚੱਲੇ। ਪਰ ਮੁਜੱਦਦ ਅਲਫ਼ ਸਾਨੀ ਉਹਨਾਂ ਅੱਗੇ ਝੁਕੇ ਨਹੀਂ ਤੇ ਉਹਨਾਂ ਨੇ ਕਿਹਾ ਮੈਂ ਸਿਰਫ ਆਪਣੇ ਅੱਲਾ ਦੇ ਅੱਗੇ ਹੀ ਝੁਕਾਂਗਾ। ਤਾਂ ਜਹਾਂਗੀਰ ਨੇ ਮੁਜੱਦਦ ਅਲਫ਼ ਸਾਨੀ ਨੂੰ ਕੈਦ ਕਰ ਲਿਆ। ਕੁਝ ਸਮਾਂ ਬਾਅਦ ਜਹਾਂਗੀਰ ਨੇ ਫੇਰ ਬੁਲਾਇਆ ਤਾਂ ਜਹਾਂਗੀਰ ਕਹਿਣ ਲੱਗਿਆ ਮੁਜੱਦਦ ਅਲਫ਼ ਸਾਨੀ ਨੂੰ, ਕਹਿੰਦਾ ਮੈਨੂੰ ਪਤਾ ਹੈ ਤੂੰ ਝੁਕਣਾ ਤਾਂ ਹੈ ਨਹੀਂ, ਚੱਲ ਕਹਿੰਦਾ ਮਾਮੂਲੀ ਜਿਹਾ ਝੁੱਕ ਕੇ ਦਿਖਾ ਦੇ, ਮੈਂ ਤੈਨੂੰ ਰਿਹਾ ਕਰ ਦਾਂਗਾ। ਤਾਂ ਮੁਜੱਦਦ ਅਲਫ਼ ਸਾਨੀ ਕਹਿੰਦੇ ਵੀ ਨਹੀਂ, ਇਹ ਮੈਂ ਖੁਦਾ ਤੋਂ ਸਿਵਾਏ ਹੋਰ ਕਿਸੇ ਦੇ ਅੱਗੇ ਨਹੀਂ ਝੁਕਣਾ। ਤਾਂ ਮੁਜੱਦਦ ਅਲਫ਼ ਸਾਨੀ ਨੂੰ ਦੁਬਾਰਾ ਫਿਰ ਕੈਦ ਕਰ ਲਿਆ ਗਿਆ। ਤਾਂ ਕੁਝ ਸਮੇਂ ਬਾਅਦ ਜਹਾਂਗੀਰ ਬਿਮਾਰ ਹੋ ਗਿਆ।
ਬਿਮਾਰ ਹੋਇਆ ਵਾ ਅਤੇ ਉਹਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਪਿਸ਼ਾਬ ਦਾ ਬੰਨ੍ਹ ਪਿਆ ਵਾ ਤਾਂ ਇੱਕ ਦਿਨ ਜਹਾਂਗੀਰ ਦੀ ਬੇਟੀ ਨੂੰ ਸੁਪਨਾ ਆਇਆ ਕਿ ਮੇਰਾ ਇੱਕ ਦੋਸਤ ਹੈ, ਮੇਰਾ ਇੱਕ ਬੰਦਾ ਹੈ ਜਿਹੜਾ ਤੇਰੇ ਪਿਓ ਨੇ ਕੈਦ ਕੀਤਾ ਹੋਇਆ, ਉਹਨੂੰ ਛੱਡ ਦਿਓ ਅਤੇ ਤੇਰਾ ਪਿਤਾ ਜੀ ਠੀਕ ਹੋ ਜਾਏਗਾ। ਤਾਂ ਦੂਜੇ ਦਿਨ ਜਹਾਂਗੀਰ ਦੀ ਬੇਟੀ ਨੇ ਉਹਨੂੰ ਦੱਸਿਆ ਜਹਾਂਗੀਰ ਨੂੰ ਵੀ ਮੈਨੂੰ ਰਾਤ ਖੁਦਾ ਨੇ ਆਪ ਇਹ ਗੱਲ ਕਹੀ ਹੈ। ਤਾਂ ਫਿਰ ਮੁਜੱਦਦ ਅਲਫ਼ ਸਾਨੀ ਨੂੰ ਜਹਾਂਗੀਰ ਦੇ ਦਰਬਾਰ 'ਚ ਬੁਲਾਇਆ ਗਿਆ। ਤਾਂ ਦੱਸਿਆ ਤਾਂ ਜਹਾਂਗੀਰ ਕਹਿੰਦਾ ਵੀ ਹੁਣ ਵੀ ਮੇਰਾ ਇਲਾਜ ਕਰ। ਉਹ ਕਹਿੰਦਾ ਵੀ ਤੇਰਾ ਇਲਾਜ ਮੈਂ ਇੱਦਾਂ ਨਹੀਂ ਕਰ ਸਕਦਾ, ਮੇਰੀਆਂ ਕੁਛ ਸ਼ਰਤਾਂ ਨੇ। ਕਹਿੰਦਾ ਜਿਹੜਾ ਕਾਨੂੰਨ ਤੂੰ ਬਣਾਇਆ ਇਸਲਾਮ ਦੇ ਖਿਲਾਫ, ਇਹਨੂੰ ਬੰਦ ਕਰ, ਨਵਾਂ ਕਾਨੂੰਨ ਬਣਾ ਜੋ ਇਸਲਾਮ ਦੇ ਪੱਖ ਦਾ ਹੋਵੇ, ਅਤੇ ਵੀ ਜਿੰਨੀਆਂ ਤੁਸੀਂ ਮਸਜਿਦਾਂ ਦਾ ਨੁਕਸਾਨ ਕੀਤਾ, ਸ਼ਹੀਦ ਕੀਤੀਆਂ, ਉਹਨਾਂ ਨੂੰ ਦੁਬਾਰਾ ਬਣਾਇਆ ਜਾਵੇ। ਤਾਂ ਜਹਾਂਗੀਰ ਨੇ ਉਹਨਾਂ ਦੀ ਗੱਲ ਮੰਨੀ ਅਤੇ ਜਹਾਂਗੀਰ ਨੂੰ ਫੇਰ ਕਿਹਾ ਮੁਜੱਦਦ ਅਲਫ਼ ਸਾਨੀ ਨੇ, ਕਹਿੰਦਾ ਮੈਂ ਤੈਨੂੰ ਇੰਨੀ ਜਲਦੀ ਮਾਫ ਨਹੀਂ ਕਰ ਸਕਦਾ, ਠੀਕ ਨਹੀਂ ਕਰ ਸਕਦਾ, ਵੀ ਤੂੰ ਖੁਦਾ ਤੋਂ ਮਾਫੀ ਮੰਗ। ਤਾਂ ਖੁਦਾ ਤੋਂ ਮਾਫੀ ਮੰਗਣ ਲੱਗਿਆ ਤਾਂ ਖੁਦਾ ਤਾਂ ਜਹਾਂਗੀਰ ਨੂੰ ਫੇਰ ਕਿਹਾ ਵੀ ਤੂੰ ਰੋ ਕੇ ਮਾਫੀ ਮੰਗ। ਉਹ ਕਹਿੰਦਾ ਮੈਂ ਰੋ ਨਹੀਂ ਸਕਦਾ। ਕਹਿੰਦਾ ਜੇ ਰੋ ਨਹੀਂ ਸਕਦਾ ਤਾਂ ਰੋਣ ਵਰਗਾ ਮੂੰਹ ਬਣਾ ਕੇ ਮਾਫੀ ਮੰਗ ਲੈ। ਤਾਂ ਇਸ ਤਰ੍ਹਾਂ ਦੀ ਇਸ ਜਗ੍ਹਾ ਦਾ ਇਤਿਹਾਸ ਹੈ। ਮੁਜੱਦਦ ਅਲਫ਼ ਸਾਨੀ ਦੀ ਤੁਸੀਂ ਦਰਗਾਹ ਦੇਖੀ ਹੈ ਅੰਦਰ, ਅਤੇ ਇਸ ਸਰਹਿੰਦ ਸ਼ਹਿਰ ਦੇ ਸ਼ੇਖ ਸਰਹੰਦੀ ਜੀ ਦੀ ਦਰਗਾਹ ਵੀ ਅੰਦਰ ਹੈ, ਅਤੇ ਦੋਨੋਂ ਦਰਗਾਹਾਂ ਅੰਦਰ ਹੈ।
ਤੇ ਇਹਨਾਂ ਨੂੰ ਜੀ ਮਤਲਬ ਕਿ ਦੂਸਰਾ ਮੱਕਾ ਵੀ ਕਿਹਾ ਜਾਂਦਾ ਹੈ ਵੀ ਮੁਸਲਮਾਨ ਧਰਮ ਵਿੱਚ।
ਬਿਲਕੁਲ ਜੀ, ਹਾਂਜੀ। ਆਹ ਵੀ ਮੈਂ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ, ਇਹਨੂੰ ਮਿੰਨੀ ਮਦੀਨਾ ਵੀ ਕਿਹਾ ਜਾਂਦਾ। ਉਹ ਗੱਲ ਇਸ ਤਰ੍ਹਾਂ ਸੀ ਵੀ ਮੁਜੱਦਦ ਅਲਫ਼ ਸਾਨੀ ਜੀ ਇਸ ਜਗ੍ਹਾ 'ਤੇ ਜਦੋਂ ਹੈ ਸੀ ਤਾਂ ਇੱਕ ਬੰਦਾ ਆਇਆ, ਉਹ ਕਹਿੰਦਾ ਵੀ ਮੈਂ ਮੱਕੇ ਚੱਲਿਆ। ਅਸਾਨੀ ਸਾਹਿਬ ਕਹਿੰਦੇ ਵੀ ਤੂੰ ਮੱਕੇ ਜਾ ਕੇ ਕੀ ਕਰਨਾ? ਉਹ ਕਹਿੰਦਾ ਮੈਂ ਉੱਥੇ ਜਾ ਕੇ ਹੱਜ ਕਰਾਂਗਾ, ਉੱਥੇ ਜਮ ਜਮ ਦਾ ਪਾਣੀ ਪੀਵਾਂਗਾ। ਜਮ ਜਮ ਦਾ ਪਾਣੀ। ਤਾਂ ਮੁਜੱਦਦ ਅਲਫ਼ ਸਾਨੀ ਸਾਹਿਬ ਉਹਨੂੰ ਕਹਿਣ ਲੱਗੇ ਵੀ ਆਹ ਖੂਹ ਹੈ ਇੱਥੇ, ਅਸੀਂ ਦੇਖਾਂਗੇ ਹੁਣ ਖੂਹ ਵੀ। ਕਹਿੰਦਾ ਵੀ ਜਮ ਜਮ ਦਾ ਪਾਣੀ ਪੀਣਾ ਤਾਂ ਇੱਥੋਂ ਪੀ ਲੈ। ਤਾਂ ਬੰਦਾ ਕਹਿੰਦਾ ਉਹ ਕਿੱਥੇ ਸਾਊਦੀ ਅਰਬ 'ਚ ਹੈ ਅਤੇ ਕਿੱਥੇ ਸਰਹੰਦ ਦੇ ਵਿੱਚ। ਤਾਂ ਉਹ ਨਹੀਂ ਮੰਨਿਆ ਅਤੇ ਉਹ ਚਲਿਆ ਗਿਆ। ਅੱਗੇ ਜਾ ਕੇ ਉਹਨੇ ਆਪਣਾ ਜੋ ਕੁਛ ਕਰਨਾ ਸੀ ਕੀਤਾ। ਤਾਂ ਉਹ ਜਦੋਂ ਪਾਣੀ ਪੀਣ ਲੱਗਿਆ ਖੂਹ ਦੇ ਉੱਤੇ ਤਾਂ ਉਹਦੀਆਂ ਚਾਬੀਆਂ ਖੂਹ ਦੇ ਵਿੱਚ ਗਿਰ ਗਈਆਂ।
ਤਾਂ ਚਾਬੀਆਂ ਗਿਰ ਗਈਆਂ ਤੇ ਉਹ ਵਾਪਸ ਜਦੋਂ ਆਇਆ ਤਾਂ ਮੁਜੱਦਦ ਅਲਫ਼ ਸਾਨੀ ਸਾਹਿਬ ਨੇ ਉਹਨੂੰ ਪੁੱਛਿਆ ਵੀ ਹਾਂ ਭਾਈ, ਜਾਇਆ ਕਰਿਆ ਹੱਜ? ਕਹਿੰਦਾ ਹਾਂ। ਕਹਿੰਦਾ ਵੀ ਉੱਥੇ ਜਮ ਜਮ ਦਾ ਪਾਣੀ ਵੀ ਪੀਤਾ ਹੋਣਾ? ਉਹ ਕਹਿੰਦਾ ਵੀ ਹਾਂ। ਕਹਿੰਦਾ ਵੀ ਉੱਥੇ ਫਿਰ ਤੇਰੀਆਂ ਚਾਬੀਆਂ ਵੀ ਡਿੱਗੀਆਂ? ਉਹ ਕਹਿੰਦਾ ਹਾਂਜੀ, ਇਹ ਵੀ ਡਿੱਗੀਆਂ। ਕਹਿੰਦਾ ਫਿਰ ਹੁਣ ਤੈਨੂੰ ਚਾਬੀਆਂ ਦੀ ਲੋੜ ਹੈ? ਉਹ ਕਹਿੰਦਾ ਹਾਂ, ਮੈਨੂੰ ਲੋੜ ਹੈ। ਤਾਂ ਮੁਜੱਦਦ ਅਲਫ਼ ਸਾਨੀ ਜੀ ਨੇ ਉਹੀ ਚਾਬੀਆਂ ਉਸ ਬੰਦੇ ਦੀਆਂ ਇੱਥੋਂ ਹੀ ਖੂਹ ਦੇ ਵਿੱਚੋਂ ਕੱਢ ਕੇ ਦਿੱਤੀਆਂ ਸੀ।
ਉਹ ਖੂਹ ਇੱਥੇ ਵੀ ਮੌਜੂਦ ਹੈ ਜੀ?
ਉਹ ਖੂਹ ਇੱਥੇ ਵੀ ਮੌਜੂਦ ਹੈ।
ਅੱਛਾ ਜੀ।
ਤੇ ਆਪਾਂ ਤੇ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਟੂਟੀਆਂ ਲੱਗੀਆਂ ਹੋਈਆਂ ਪਾਣੀ ਦੀਆਂ। ਇਹਦੇ ਹੇਠ ਨਾ ਇਹ ਖੂਹ ਦਾ ਪਾਣੀ ਹੈ, ਜਮ ਜਮ ਦਾ ਪਾਣੀ ਜਿਹੜਾ ਆਉਂਦਾ ਸੀ ਨਾ, ਉਹ ਇਸ ਤੇ ਹੇਠ ਹੈ ਟੂਟੀ। ਇਹ ਟੂਟੀਆਂ ਦੇ ਵਿੱਚ ਜਮ ਜਮ ਦਾ ਪਾਣੀ ਹੈ। ਠੀਕ ਹੈ ਜੀ। ਤੇ ਅਸੀਂ ਵੀ ਪੀਤੇ ਆਏ। ਤੇ ਆਹ ਪਾਈਪ ਲੱਗਿਆ ਵਾ, ਇਹਦੇ ਨੀਚੇ ਖੂਹ ਹੈ। ਖੂਹ ਦੇ ਵਿੱਚੋਂ ਪਾਣੀ ਉੱਤੇ ਸਟੋਰ ਕੀਤਾ ਜਾਂਦਾ ਤੇ ਇਹਦੇ ਵਿੱਚ ਫਿਰ ਪਾਣੀ ਹੈ।